ਆ ਨਾ, ਅਖੇ ਜੀ ਆਟਾ ਫ੍ਰੀ, ਦਾਲ ਫ੍ਰੀ, ਅੱਜ ਨਵਾਂ ਬਿਆਨ ਆਇਆ, ਕਹਿੰਦੇ ਦੇਸੀ ਘਿਓ ਵੀ ਫ੍ਰੀ। ਵੀ ਤੁਸੀਂ ਸਬਜ਼ੀ ਹੀ ਦੇ ਦਿਆ ਕਰੋ ਯਾਰ। ਤੁਸੀਂ ਦੇਸੀ ਘਿਓ ਵੀ ਦੇਤਾ, ਆਟਾ ਵੀ ਦੇਤਾ, ਤੇ ਕੀ ਦੇਤਾ, ਦਾਲਾਂ ਵੀ ਦੇਤੀਆਂ, ਵੀ ਤੁਸੀਂ ਸਬਜ਼ੀਆਂ ਹੀ ਪਹੁੰਚਦੀਆਂ ਕਰ ਦਿਓ। ਹੁਣ ਨਵੀਂ ਪਾਰਟੀ ਆਊ ਜਿਹੜੀ ਕਹੂ ਵੀ ਸਵੇਰੇ ਸ਼ਾਮ ਸਬਜ਼ੀ ਰੋਟੀ ਸਾਡੇ ਵੱਲੋਂ। ਤੁਸੀਂ ਬਣੀ ਬਣਾਈ ਹੁਣ ਬੰਦੇ ਵੀ ਰੱਖ ਦਿਓ, ਹਰੇ ਪਿੰਡ 'ਚ ਹੀ ਬੰਦਾ ਵੀ ਰੱਖ ਦਿਓ ਫਿਰ। ਵੀ ਤੁਸੀਂ ਭਿਖਾਰੀ ਬਣਾਈ ਜਾਂਦੇ ਹੋ ਸਾਰਿਆਂ ਨੂੰ। ਤੁਸੀਂ ਨੌਕਰੀਆਂ ਦਿਓ ਯਾਰ, ਆਟਾ ਅਗਲਾ ਆਪ ਖਰੀਦ ਕੇ ਲਿਆਵੇ, ਸਵਾਦ ਤੇ ਆਵੇ। ਉਹ ਲਾਈਨ 'ਚ ਲੱਗਣ ਦਾ ਕਿਆ ਸਵਾਦ ਹੈ? ਜਿਹੜੀਆਂ ਲਾਈਨਾਂ 'ਚ ਲੱਗ ਕੇ ਅਗਲਾ ਆਟਾ ਲੈਣ ਚੱਲਿਆ, ਭਿਖਾਰੀ ਜਿਹਾ ਬਣ ਕੇ ਕਾਰਡ ਜੇ ਚੱਕੀ ਫਿਰਦਾ ਹੈ। ਹਰ ਇੱਕ ਬੰਦੇ ਨੂੰ ਨੌਕਰੀ ਦਿਓ, ਅਗਲਾ ਟੌਰ ਨਾਲ ਜਾਵੇ ਲੈਣ ਵਾਸਤੇ ਆਟਾ ਦਾਲ, ਆਪਣੇ ਜੇਬ ਚੋਂ ਕੱਢੇ 2000 ਦਾ ਨੋਟ, ਲੈ ਬਈ ਪਾ ਸੌਦਾ, ਸਵਾਦ ਤੇ ਆਵੇ। ਭਿਖਾਰੀ ਬਣਾਉਂਦੇ ਹੋ ਤੁਸੀਂ, ਨੌਕਰੀਆਂ ਪੈਦਾ ਕਰੋ। ਕਿਉਂ ਭਿਖਾਰੀ ਬਣਾਉਂਦੇ ਹੋ? ਨੌਕਰੀਆਂ ਪੈਦਾ ਕਰੋ, ਰੁਜ਼ਗਾਰ ਦਿਓ। ਕੱਲੇ ਕੱਲੇ ਬੱਚਾ ਨੌਕਰੀ ਹੋਵੇ, ਰੁਜ਼ਗਾਰ ਹੋਵੇ, ਅਗਲਾ ਟੌਰ ਨਾਲ ਜਾਵੇ, ਨੌਕਰੀ ਕੰਮ ਕਰਦਾ ਹੋਵੇ ਅਗਲਾ। ਰਿਸ਼ਤਾ ਐਦਾਂ ਹੋਊਗਾ ਵੀ ਹਾਂ ਭਾਈ ਰਿਸ਼ਤਾ ਕਰਨਾ, ਰੋਟੀ ਪਾਣੀ ਦਾ ਕਿਵੇਂ ਆ ਫਿਰ? ਨਹੀਂ, ਆਟਾ ਦਾਲ ਤੇ ਸਾਨੂੰ ਮਿਲ ਹੀ ਜਾਂਦਾ, ਘਿਓ ਵੀ ਮਿਲ ਜਾਂਦਾ। ਅਗਲਾ ਕਹੇ ਤੈਨੂੰ ਧੀ ਦੇ ਦਈਏ, ਹੈਂ? ਨਾ ਸੁਣੋ ਗੱਲ ਬਈ, ਗੱਲ ਠੀਕ ਹੈ ਕਿ ਨਹੀਂ ਦੱਸੋ? ਵੀ ਆਟਾ ਵੀ ਲੈ ਆਉਂਦੇ ਆ ਜੀ ਇਸ ਮਹੀਨੇ ਬਾਅਦ, ਦਾਲ ਵੀ ਮਿਲ ਜਾਂਦੀ ਹੈ, ਲੈ ਹੁਣ ਤੇ ਘਿਓ ਵੀ ਮਿਲ ਜਾਂਦਾ ਹੈ। ਬੇਬੇ ਨੂੰ 500 ਰੁਪਈਆ ਪੈਨਸ਼ਨ ਮਿਲ ਜਾਂਦੀ ਹੈ। ਤੇ ਉਹ ਕਹੇਗਾ ਲੈ ਤੁਹਾਥੋਂ, ਜੇ ਅਗਲਾ ਕਹੇ ਵੀ ਨੌਕਰੀ ਲੱਗਿਆ ਹੋਇਆ ਜੀ ਮੁੰਡਾ, ਅਗਲਾ ਕਹਿੰਦਾ ਫੇਰ ਰਿਸ਼ਤਾ ਕਰ। ਅਗਲੇ ਦਾ ਘਰ ਵਸਦਾ ਹੈ, ਤੇਰੀਆਂ ਆਟਾ ਦਾਲ ਨਾਲ ਵਸ ਜੂ ਘਰ ਇੱਥੇ। ਮਾਰਦੇ ਹੋ ਗੱਲਾਂ। ਨੌਕਰੀਆਂ ਦਿਓ ਜੇ ਦੇਣੀਆਂ ਨੇ, ਸਮਝ ਦਿਓ, ਅਕਲ ਦਿਓ।